Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜ੍ਹਾਂਗੇ ਇੱਕ ਨਵੀਂ ਕਿਤਾਬ IKIGAI। ਇਸ ਕਿਤਾਬ ਦੇ ਲੇਖਕ ਹਨ ਹੈਕਟਰ ਗਾਰਸੀਆ ਅਤੇ ਫਰਾਂਸੇਸਕ ਮੇਰਾਲੇਸ। ਇੱਕ ਜਾਪਾਨੀ ਕਹਾਵਤ ਹੈ, ਤੁਹਾਡੇ ਵਿੱਚ ਸੌ ਸਾਲ ਜੀਣ ਦੀ ਇੱਛਾ ਤਾਂ ਹੀ ਹੋਵੇਗੀ ਜੇਕਰ ਤੁਹਾਡਾ ਹਰ ਪਲ ਰੁੱਝਿਆ ਹੋਵੇ। ਹੈਕਟਰ ਗਾਰਸੀਆ ਲਿਖਦੇ ਹਨ, ਮੇਰੇ ਭਰਾ ਏਟਰ ਨੂੰ ਸਮਰਪਿਤ, ਜੋ ਸਦਾ ਇਹੀ ਕਹਿੰਦਾ ਰਿਹਾ, ਪਤਾ ਨਹੀਂ ਲੱਗਦਾ ਮੈਂ ਆਪਣੀ ਜ਼ਿੰਦਗੀ ਨਾਲ ਕੀ ਕਰਾਂ। ਫਰਾਂਸੇਸਕ ਮੇਰਾਲੇਸ ਆਪਣੀ ਇਸ ਕਿਤਾਬ ਨੂੰ ਸਮਰਪਿਤ ਕਰਦੇ ਹੋਏ ਉਹਨਾਂ ਸਾਰੇ ਲੋਕਾਂ ਬਾਰੇ ਕਹਿੰਦੇ ਹਨ, ਸਦਾ ਮੈਨੂੰ ਪ੍ਰੇਰਿਤ ਕਰਨ ਵਾਲੇ ਸਾਰੇ ਦੋਸਤਾਂ, ਜੋ ਵਰਤਮਾਨ, ਅਤੀਤ ਤੇ ਭਵਿੱਖ ਵਿੱਚ ਬਣਨ ਵਾਲਿਆਂ ਨੂੰ ਵੀ ਸਮਰਪਿਤ। ਆਓ ਆਪਾਂ ਪੜ੍ਹਦੇ ਹਾਂ ਇਸ ਕਿਤਾਬ ਦੀ ਜਾਣ ਪਛਾਣ। ਟੋਕੀਓ ਵਿੱਚ ਇੱਕ ਰਾਤ ਬਰਸਾਤ ਹੋ ਰਹੀ ਸੀ। ਉਦੋਂ ਇਸ ਕਿਤਾਬ ਦੇ ਦੋਵੇਂ ਲੇਖਕ, ਜਾਣੀ ਅਸੀਂ ਦੋਵੇਂ, ਪਹਿਲੀ ਵਾਰ ਮਿਲ ਕੇ ਸ਼ਹਿਰ ਦੇ ਛੋਟੇ ਜਿਹੇ ਬਾਰ ਵਿੱਚ ਗੱਲਾਂ ਕਰ ਰਹੇ ਸਾਂ। ਇਸੇ ਦੌਰਾਨ ਪਹਿਲੀ ਵਾਰ ਇਸ ਕਿਤਾਬ ਦੇ ਬੀਜ ਪੋਰੇ ਗਏ। ਇਸ ਤੋਂ ਪਹਿਲਾਂ ਵੀ ਕਈ ਵਾਰੀ ਅਸੀਂ ਦੋਵਾਂ ਨੇ ਇੱਕ ਦੂਜੇ ਦੀਆਂ ਕਿਤਾਬਾਂ ਨੂੰ ਪੜ੍ਹਿਆ ਸੀ, ਪਰ ਇਹ ਪਹਿਲੀ ਵਾਰੀ ਸੀ ਜਦੋਂ ਅਸੀਂ ਇੱਕ ਦੂਜੇ ਨੂੰ ਮਿਲ ਰਹੇ ਸਾਂ। ਅਸੀਂ ਦੋਵੇਂ ਹੀ ਜਾਪਾਨ ਦੀ ਰਾਜਧਾਨੀ ਤੋਂ ਹਜ਼ਾਰਾਂ ਮੀਲ ਦੂਰ ਰਹਿੰਦੇ ਸਾਂ, ਪਰ ਦੋਵਾਂ ਦੀ ਪਸੰਦ ਦਾ ਵਿਸ਼ਾ ਇੱਕ ਹੀ ਸੀ। ਸ਼ਾਇਦ ਉਸ ਦਿਨ ਸਾਡੇ ਮਿਲਣ ਦੀ ਇਹੀ ਵਜ੍ਹਾ ਸੀ। ਉਸ ਮੁਲਾਕਾਤ ਦੇ ਕਾਰਨ ਇਹ ਕਿਤਾਬ ਹੋਂਦ ਵਿੱਚ ਆਈ ਹੈ। ਉਸ ਮਿਲਣੀ ਤੋਂ ਕਰੀਬ ਇੱਕ ਸਾਲ ਬਾਅਦ ਅਸੀਂ ਦੋਵੇਂ ਦੁਬਾਰਾ ਮਿਲੇ। ਟੋਕੀਓ ਦੇ ਇੱਕ ਬਾਗ ਵਿੱਚ ਟਹਿਲਦਿਆਂ ਅਸੀਂ ਪੱਛਮੀ ਮਨੋਵਿਗਿਆਨ, ਖਾਸ ਕਰ ਲੋਗੋਥੈਰੇਪੀ ਬਾਰੇ ਗੱਲਾਂ ਕੀਤੀਆਂ, ਜੋ ਲੋਕਾਂ ਨੂੰ ਆਪਣੇ ਜੀਵਨ ਦਾ ਮਕਸਦ ਢੂੰਡਣ ਵਿੱਚ ਸਹਾਇਤਾ ਕਰਦੀ ਹੈ। ਸਾਡੀ ਗੱਲਬਾਤ ਵਿੱਚੋਂ ਇੱਕ ਗੱਲ ਸਾਹਮਣੇ ਆਈ ਕਿ ਅੱਜ-ਕੱਲ੍ਹ ਦੇ ਮਨੋਰੋਗ ਮਾਹਿਰ ਵਿਕਟਰ ਫਰੈਂਕਲ ਦੀ ਸੁਝਾਈ ਹੋਈ ਲੋਗੋਥੈਰੇਪੀ ਦੀ ਵਰਤੋਂ ਘੱਟ ਹੀ ਲੋਕ ਕਰਦੇ ਹਨ। ਇਸ ਦੀ ਬਜਾਏ ਉਹ ਕਾਲਜਾਂ ਵਿੱਚ ਸਿਖਾਈਆਂ ਜਾਣ ਵਾਲੀਆਂ ਗੱਲਾਂ ਨੂੰ ਪ੍ਰਮਾਣਿਕ ਮੰਨਦੇ ਹਨ। ਇਸੇ ਲਈ ਲੋਕ ਅੱਜ ਵੀ ਆਪਣੀ ਜ਼ਿੰਦਗੀ ਦਾ ਅਸਲ ਮਕਸਦ ਜਾਣਨ ਵਿੱਚ ਅਸਫਲ ਰਹਿੰਦੇ ਹਨ। ਅਸੀਂ ਹਮੇਸ਼ਾ ਆਪਣੇ ਤੋਂ ਇਹ ਸਵਾਲ ਪੁੱਛਦੇ ਰਹਿੰਦੇ ਹਾਂ, ਮੇਰੇ ਜੀਣ ਦਾ ਮਕਸਦ ਕੀ ਹੈ? ਕੀ ਵਧੇਰੇ ਸਾਲ ਜਿਉਂਦੇ ਰਹਿਣਾ ਹੀ ਮੇਰੇ ਜੀਵਨ ਦਾ ਟੀਚਾ ਹੈ, ਜਾਂ ਇਸ ਤੋਂ ਵੀ ਵੱਡਾ ਤੇ ਵੱਖਰਾ ਕੋਈ ਹੋਰ ਉਦੇਸ਼ ਵੀ ਹੈ? ਕੁਝ ਲੋਕਾਂ ਨੂੰ ਇਹ ਪਤਾ ਹੁੰਦਾ ਹੈ ਕਿ ਉਹਨਾਂ ਨੂੰ ਕੀ ਚਾਹੀਦਾ ਹੈ ਤੇ ਉਹ ਆਪਣੇ ਟੀਚੇ ਦੀ ਪ੍ਰਾਪਤੀ ਲਈ ਹੀ ਜਿਉਂਦੇ ਹਨ, ਜਦ ਕਿ ਕੁਝ ਲੋਕ ਹਮੇਸ਼ਾ ਦੋਚਿੱਤੀ ਵਿੱਚ ਹੀ ਜਿਉਂਦੇ ਰਹਿੰਦੇ ਹਨ। ਅਜਿਹਾ ਕਿਉਂ ਹੁੰਦਾ ਹੈ? ਸਾਡੀ ਗੱਲਬਾਤ ਵਿੱਚ ਇੱਕ ਸ਼ਬਦ ਬਾਰ-ਬਾਰ ਆਇਆ ਹੈ ਤੇ ਉਹ ਜਾਦੂਈ ਸ਼ਬਦ ਹੈ IKIGAI। ਇਹ ਇੱਕ ਜਾਪਾਨੀ ਧਾਰਨਾ ਹੈ। ਆਮ ਤੌਰ ਤੇ ਇਸ ਦਾ ਅਰਥ ਹੈ ਹਮੇਸ਼ਾ ਰੁੱਝੇ ਰਹਿਣ ਨਾਲ ਮਿਲਣ ਵਾਲਾ ਆਨੰਦ। ਲੋਗੋਥੈਰੇਪੀ ਵਾਂਗ ਹੀ ਇਸ ਦਾ ਮਕਸਦ ਵੀ ਆਪਣੇ ਜੀਵਨ ਦਾ ਉਦੇਸ਼ ਲੱਭਣਾ ਹੈ, ਪਰ ਇਸ ਵਿੱਚ ਕਾਫੀ ਡੂੰਘਾ ਅਰਥ ਲੁਕਿਆ ਹੋਇਆ ਹੈ। IKIGAI ਸ਼ਬਦ ਜਾਪਾਨੀ ਲੋਕਾਂ ਦੀ ਲੰਮੀ ਉਮਰ ਦਾ ਭੇਦ ਦੱਸਦਾ ਹੈ। ਓਕੀਨਾਵਾ ਵਰਗੇ ਸ਼ਹਿਰਾਂ ਵਿੱਚ ਰਹਿਣ ਵਾਲੇ ਲੋਕਾਂ ਦੀ ਉਮਰ ਕਾਫੀ ਜ਼ਿਆਦਾ ਹੁੰਦੀ ਹੈ। ਇੱਥੋਂ ਦੇ ਪ੍ਰਤੀ ਲੱਖ ਲੋਕਾਂ ਵਿੱਚੋਂ ਚੌਵੀ ਪੁਆਇੰਟ ਪਚਵੰਜਾ ਲੋਕ ਸੌ ਸਾਲ ਤੋਂ ਵੱਧ ਉਮਰ ਦੇ ਹੁੰਦੇ ਹਨ। ਵਿਸ਼ਵ ਪੱਧਰ ਦੇ ਮੁਕਾਬਲੇ ਇਹ ਅਨੁਪਾਤ ਕਾਫੀ ਜ਼ਿਆਦਾ ਹੈ। ਜਿਨ੍ਹਾਂ ਲੋਕਾਂ ਨੇ ਇਹ ਭੇਦ ਜਾਣਨ ਲਈ ਅਧਿਐਨ ਕੀਤਾ ਹੈ ਕਿ ਇਸ ਟਾਪੂ ਦੇ ਲੋਕ ਹੋਰਨਾਂ ਥਾਵਾਂ ਦੀ ਤੁਲਨਾ ਵਿੱਚ ਲੰਮੀ ਉਮਰ ਜਿਉਂਦੇ ਹਨ, ਉਹਨਾਂ ਦਾ ਕਹਿਣਾ ਹੈ ਕਿ ਵਧੀਆ ਭੋਜਨ, ਗ੍ਰੀਨ ਟੀ ਅਤੇ ਚੰਗਾ ਮੌਸਮ ਇਸ ਵਿੱਚ ਵੱਡੀ ਭੂਮਿਕਾ ਨਿਭਾਉਂਦੇ ਹਨ। ਪਰ ਇੱਥੋਂ ਦੇ ਲੋਕਾਂ ਦੇ ਲੰਮੀ ਉਮਰ ਜੀਣ ਪਿੱਛੇ ਅਸਲੀ ਕਾਰਨ ਹੁੰਦਾ ਹੈ IKIGAI। ਇਹ ਸ਼ਬਦ ਹੀ ਉਹਨਾਂ ਦੀ ਜ਼ਿੰਦਗੀ ਨੂੰ ਸਹੀ ਦਿਸ਼ਾ ਦਿੰਦਾ ਹੈ। ਇਸ ਵਿਸ਼ੇ ਦਾ ਅਧਿਐਨ ਕਰਦੇ ਸਮੇਂ ਇੱਕ ਗੱਲ ਖਾਸ ਤੌਰ ਤੇ ਸਾਡੇ ਸਾਹਮਣੇ ਆਈ ਹੈ ਕਿ ਮਨੋਵਿਗਿਆਨ ਜਾਂ ਸ਼ਖਸੀ ਵਿਕਾਸ ਦੇ ਖੇਤਰ ਵਿੱਚ ਕੋਈ ਅਜਿਹੀ ਕਿਤਾਬ ਨਹੀਂ ਹੈ ਜੋ ਪੱਛਮੀ ਦੁਨੀਆ ਨੂੰ ਇਸ ਫਲਸਫੇ ਤੋਂ ਜਾਣੂ ਕਰਵਾ ਸਕੇ। ਕੀ ਹੋਰ ਥਾਵਾਂ ਦੇ ਮੁਕਾਬਲੇ ਓਕੀਨਾਵਾ ਨਿਵਾਸੀਆਂ ਦੀ ਲੰਮੀ ਉਮਰ ਦਾ ਭੇਦ IKIGAI ਹੈ? ਇਹਨਾਂ ਦੇ ਆਨੰਦ ਭਰਪੂਰ ਅਤੇ ਲੰਮੀ ਉਮਰ ਜੀਣ ਦੇ ਪਿੱਛੇ ਕੀ ਰਾਜ਼ ਹੋਵੇਗਾ? ਅਸੀਂ ਇਸ ਗੱਲ ਬਾਰੇ ਹੋਰ ਘੋਖ ਕੀਤੀ ਤਾਂ ਸਾਨੂੰ ਟਾਪੂ ਦੀ ਉੱਤਰੀ ਵੱਖਰੀ ਵਿੱਚ ਓਗਿਮੀ ਨਾਂ ਦੇ ਛੋਟੇ ਜਿਹੇ ਪਿੰਡ ਦੇ ਬਾਰੇ ਪਤਾ ਲੱਗਾ। ਇਸ ਪਿੰਡ ਨੂੰ ਲੰਮੀ ਉਮਰ ਵਾਲੇ ਲੋਕਾਂ ਦੇ ਪਿੰਡ ਵਜੋਂ ਜਾਣਿਆ ਜਾਂਦਾ ਹੈ। ਤਿੰਨ ਹਜ਼ਾਰ ਲੋਕਾਂ ਦੀ ਵਸੋਂ ਵਾਲੇ ਇਸ ਛੋਟੇ ਜਿਹੇ ਪਿੰਡ ਵਿੱਚ ਦੁਨੀਆ ਦੇ ਸਭ ਤੋਂ ਲੰਮੀ ਉਮਰ ਵਾਲੇ ਲੋਕ ਰਹਿੰਦੇ ਹਨ। ਓਕੀਨਾਵਾ ਜਿਸ ਥਾਂ ਸਥਿਤ ਹੈ, ਉੱਥੇ ਜਾਪਾਨ ਦਾ ਨਿੰਬੂ ਵਰਗਾ ਦਿਸਣ ਵਾਲਾ ਤੇ ਐਂਟੀਆਕਸੀਡੈਂਟ ਦੀ ਭਰਪੂਰ ਮਾਤਰਾ ਵਾਲਾ ਫਲ ਸ਼ਿਕੂਵਾਸਾ ਸਭ ਤੋਂ ਵੱਧ ਮਿਲਦਾ ਹੈ। ਕਿਤੇ ਇਹ ਫਲ ਹੀ ਤਾਂ ਇਹਨਾਂ ਦੀ ਲੰਮੀ ਉਮਰ ਦਾ ਰਾਜ਼ ਨਹੀਂ? ਮੋਰਿੰਗਾ ਚਾਹ ਬਣਾਉਣ ਲਈ ਜਿਸ ਸ਼ੁੱਧ ਪਾਣੀ ਦੀ ਵਰਤੋਂ ਹੁੰਦੀ ਹੈ, ਕਿਤੇ ਉਹੀ ਤਾਂ ਇਸ ਦੀ ਵਜ੍ਹਾ ਨਹੀਂ? ਅਸੀਂ ਨਿੱਜੀ ਤੌਰ ਤੇ ਜਾਪਾਨੀਆਂ ਦੀ ਲੰਮੀ ਉਮਰ ਦਾ ਰਾਜ਼ ਜਾਣਨ ਬਾਰੇ ਸੋਚ ਲਿਆ ਸੀ। ਇੱਕ ਸਾਲ ਦੀ ਮੁੱਢਲੀ ਖੋਜ ਤੋਂ ਬਾਅਦ ਅਸੀਂ ਆਪਣੇ ਕੈਮਰਿਆਂ ਤੇ ਰਿਕਾਰਡਿੰਗ ਸਾਜ਼ੋ ਸਮਾਨ ਲੈ ਕੇ ਓਕੀਨਾਵਾ ਪੁੱਜ ਗਏ। ਉੱਥੋਂ ਦੇ ਲੋਕ ਬਹੁਤ ਪੁਰਾਣੀ ਭਾਸ਼ਾ ਬੋਲਦੇ ਹਨ ਤੇ ਜੀਵਨਵਾਦੀ ਧਰਮ ਦੇ ਅਸੂਲਾਂ ਦੇ ਧਾਰਨੀ ਵੀ ਹਨ। ਜੰਗਲ ਦੇ ਲੰਮੇ ਵਾਲਾਂ ਵਾਲੇ ਬੇਤਾਲ ਬੂਨਾਗਾਇਆ ਨੂੰ ਅਹਿਮੀਅਤ ਦਿੱਤੀ ਜਾਂਦੀ ਹੈ। ਸਾਡੇ ਪਹੁੰਚਣ ਸਾਰ ਹੀ ਉੱਥੋਂ ਦੇ ਲੋਕਾਂ ਨੇ ਨਿੱਘੇ ਪਿਆਰ ਨਾਲ ਸਾਡਾ ਸਵਾਗਤ ਕੀਤਾ। ਥੋੜ੍ਹੇ ਹੀ ਸਮੇਂ ਵਿੱਚ ਉਹ ਸਾਡੇ ਨਾਲ ਘੁਲ ਮਿਲ ਵੀ ਗਏ। ਉਹ ਲੋਕ ਹਰੇ ਭਰੇ ਪਹਾੜਾਂ ਤੇ ਸਾਫ਼ ਪਾਣੀ ਵਾਲੇ ਮਾਹੌਲ ਵਿੱਚ ਹੱਸਦੇ ਤੇ ਲਤੀਫੇ ਸੁਣਾਉਂਦੇ ਦਿਖਾਈ ਦੇ ਰਹੇ ਸਨ। ਜਦੋਂ ਅਸੀਂ ਉੱਥੋਂ ਦੇ ਸਭ ਤੋਂ ਬਜ਼ੁਰਗ ਲੋਕਾਂ ਨਾਲ ਗੱਲਾਂ ਕੀਤੀਆਂ ਤਾਂ ਜਾਣਿਆ ਕਿ ਕੁਦਰਤੀ ਮਾਹੌਲ ਤੋਂ ਬਿਨਾਂ ਉੱਥੇ ਕੁਝ ਹੋਰ ਵੀ ਹੈ ਜਿਸ ਦੇ ਕਾਰਨ ਉਹ ਲੰਮੀ ਉਮਰ ਜਿਉਂਦੇ ਹਨ। ਇੱਕ ਬਚਿੱਤਰ ਊਰਜਾ ਤੇ ਜੋਸ਼ ਦੇ ਕਾਰਨ ਹੀ ਉਹ ਲੋਕ ਲੰਮਾ ਅਤੇ ਖੁਸ਼ੀ ਭਰਪੂਰ ਜੀਵਨ ਜਿਉਂਦੇ ਹਨ। IKIGAI ਸ਼ਬਦ ਫਿਰ ਇੱਕ ਵਾਰੀ ਸਾਡੇ ਸਾਹਮਣੇ ਆਇਆ। ਅਸੀਂ ਉੱਥੋਂ ਦੇ ਲੋਕਾਂ ਤੋਂ IKIGAI ਦਾ ਅਰਥ ਜਾਣਨ ਦੀ ਕੋਸ਼ਿਸ਼ ਕੀਤੀ। ਇਸ ਦਾ ਅਸਲ ਅਰਥ ਕੀ ਹੈ ਤੇ ਸਾਨੂੰ ਇਸ ਨਾਲ ਕੀ ਲਾਭ ਹੋਵੇਗਾ?
ਸਾਨੂੰ ਇੱਕ ਗੱਲ ਸੁਣ ਕੇ ਝਟਕਾ ਲੱਗਾ ਕਿ ਦੂਜੀ ਵਿਸ਼ਵ ਜੰਗ ਸਮੇਂ ਇਸ ਕਸਬੇ ਤੇ ਹਮਲਾ ਹੋਇਆ ਸੀ ਤੇ ਦੋ ਲੱਖ ਲੋਕ ਮਾਰੇ ਗਏ ਸਨ। ਪਰ ਹੈਰਾਨੀ ਹੈ ਕਿ ਇਹਨਾਂ ਲੋਕਾਂ ਦੇ ਮਨ ਵਿੱਚ ਕਿਸੇ ਲਈ ਕੋਈ ਨਕਾਰਾਤਮਕ ਭਾਵਨਾ ਨਹੀਂ ਸੀ। ਇਸ ਤੋਂ ਉਲਟ ਉਹ ਹਾਂ-ਵਾਚੀ ਸੋਚ ਤੇ ਇਚਾਰੀਬਾ ਚੋਡੇ ਦੇ ਆਧਾਰ ਤੇ ਜੀ ਰਹੇ ਸਨ। ਇਚਾਰੀਬਾ ਚੋਡੇ ਦਾ ਅਰਥ ਹੈ, ਸਾਰਿਆਂ ਨਾਲ ਭਾਈਚਾਰੇ ਵਾਲਾ ਵਿਹਾਰ ਕਰੋ। ਜਿਨ੍ਹਾਂ ਨੂੰ ਤੁਸੀਂ ਕਦੇ ਵੀ ਨਹੀਂ ਮਿਲੇ, ਉਹਨਾਂ ਲੋਕਾਂ ਬਾਰੇ ਵੀ ਇਹ ਮੰਨ ਕੇ ਜਿਓ ਕਿ ਉਹ ਤੁਹਾਡੇ ਭਰਾ ਹਨ। ਓਗੇਮੀ ਲੋਕਾਂ ਦੇ ਆਨੰਦ ਭਰਪੂਰ ਜੀਵਨ ਦਾ ਪਹਿਲਾ ਰਾਜ਼ ਤਾਂ ਸਾਨੂੰ ਉਹਨਾਂ ਦੇ ਸਮਾਜਿਕ ਜੀਵਨ ਚੋਂ ਮਿਲ ਗਿਆ ਸੀ। ਉਹ ਲੋਕ ਬਹੁਤ ਪਹਿਲਾਂ ਤੋਂ ਹੀ ਹੁਈਮਾਰੂ ਜਾਂ ਟੀਮ ਭਾਵਨਾ ਦੇ ਨਾਲ ਅਪਣੱਤ ਭਰਿਆ ਜੀਵਨ ਜਿਉਂਦੇ ਆਏ ਹਨ। ਉਹ ਲੋਕ ਸਦਾ ਇੱਕ ਦੂਜੇ ਨਾਲ ਪਿਆਰ ਨਾਲ ਪੇਸ਼ ਆਉਂਦੇ ਹਨ ਤੇ ਇੱਕ ਦੂਜੇ ਦੀ ਮਦਦ ਕਰਦੇ ਹਨ। ਦੋਸਤਾਨਾ ਅੰਦਾਜ਼ ਵਿੱਚ ਜੀਣਾ, ਹਲਕਾ ਭੋਜਨ ਖਾਣਾ, ਸਹੀ ਮਿਕਦਾਰ ਵਿੱਚ ਆਰਾਮ ਤੇ ਨਿਯਮਤ ਹਲਕੀ ਕਸਰਤ ਉਹਨਾਂ ਦੇ ਤੰਦਰੁਸਤ ਰਹਿਣ ਦਾ ਭੇਦ ਹੈ। ਪਰ ਉਹਨਾਂ ਦੇ ਪੂਰੀ ਤਰ੍ਹਾਂ ਖੁਸ਼ੀ ਭਰਪੂਰ ਅਤੇ ਲੰਮੇ ਜੀਵਨ ਦਾ ਰਹੱਸ ਹੈ IKIGAI। ਉਹ ਹਰ ਇੱਕ ਦਿਨ ਨੂੰ IKIGAI ਦੇ ਹਿਸਾਬ ਨਾਲ ਜਿਉਂਦੇ ਹਨ। ਇਸ ਕਿਤਾਬ ਦਾ ਮੂਲ ਮਕਸਦ ਇਹਨਾਂ ਲੋਕਾਂ ਦੇ ਲੰਮੇ ਜੀਵਨ ਦਾ ਰਾਜ਼ ਤੁਹਾਡੇ ਸਾਹਮਣੇ ਉਜਾਗਰ ਕਰਨਾ ਤੇ ਤੁਹਾਨੂੰ ਤੁਹਾਡਾ IKIGAI ਭਾਲਣ ਵਿੱਚ ਮਦਦ ਕਰਨਾ ਹੀ ਹੈ। ਜਿਨ੍ਹਾਂ ਲੋਕਾਂ ਨੂੰ IKIGAI ਮਿਲਿਆ ਹੈ, ਉਹ ਲੋਕ ਖੁਸ਼ੀ ਭਰਪੂਰ ਅਤੇ ਲੰਮਾ ਜੀਵਨ ਜੀ ਰਹੇ ਹਨ। ਤੁਹਾਨੂੰ ਸਾਰਿਆਂ ਨੂੰ ਇਸ ਸਫ਼ਰ ਲਈ ਦਿਲੀ ਸ਼ੁਭ ਕਾਮਨਾਵਾਂ। ਹੈਕਟਰ ਗਾਰਸੀਆ ਤੇ ਫਰਾਂਸੇਸਕ ਮਿਰਾਲੇਸ। ਇਹ ਸੀ ਕਿਤਾਬ IKIGAI ਦੀ ਜਾਣ ਪਛਾਣ ਅਤੇ ਕੱਲ੍ਹ ਨੂੰ ਆਪਾਂ ਆਰੰਭ ਕਰਾਂਗੇ ਇਸ ਦਾ ਪਹਿਲਾ ਅਧਿਆਇ। ਇਸ ਅਧਿਆਇ ਦਾ ਨਾਮ ਹੈ ਵਧਦੀ ਉਮਰ ਵਿੱਚ ਜਵਾਨ ਰਹਿਣ ਦੀ ਕਲਾ। ਧੰਨਵਾਦ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ Kitab Kafila ਚੈਨਲ ਨੂੰ ਕਿਰਪਾ ਕਰਕੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।